ਹਾਂਜੀ, ਬੱਚਿਆਂ ਵਾਲਾ ਵੱਡਾ ਆਪਰੇਸ਼ਨ ਹੋਣ ਤੋਂ ਬਾਅਦ ਬਹੁਤ ਸਾਰੀ ਫੀਮੇਲਸ ਨੂੰ Backpain ਹੋਣੀ ਸਟਾਰਟ ਹੋ ਜਾਂਦੀ ਹੈ ਤੇ ਉਹਨਾਂ ਦਾ ਮੰਨਣਾ ਇਹ ਹੁੰਦਾ ਕਿ ਆਪਰੇਸ਼ਨ ਵੇਲੇ ਜਿਹੜਾ ਪਿੱਠ ਦੇ ਵਿੱਚ ਇੰਜੈਕਸ਼ਨ ਲੱਗਿਆ ਸੀ, ਉਹਦੇ ਕਰਕੇ ਉਹਨਾਂ ਦੀ ਪਿੱਠ 'ਚ ਦਰਦ ਰਹਿ ਰਿਹਾ। ਦੇਖੋ, ਉਹ ਵਾਲੀ ਜਿਹੜੀ ਨੀਡਲ ਹੁੰਦੀ ਹੈ, ਉਹ ਬਹੁਤ ਪਤਲੀ ਹੁੰਦੀ ਹੈ, ਉਹਦੇ ਨਾਲ ਕੋਈ ਵੀ ਦਰਦ ਨਹੀਂ ਹੁੰਦਾ। ਜਿਹੜਾ Cesarian ਤੋਂ ਬਾਅਦ Backpain ਹੋਣੀ ਸ਼ੁਰੂ ਹੁੰਦੀ ਹੈ, ਉਹਦੇ ਪਿੱਛੇ ਕਾਰਨ ਕੀ ਆ ਕਿ ਸਾਡਾ ਬੈਡ ਪੋਸਚਰ, ਅਸੀਂ ਗਲਤ ਤਰੀਕੇ ਦੇ ਨਾਲ ਬੈਠਦੇ ਹਾਂ ਜਾਂ ਬੱਚੇ ਨੂੰ ਦੁੱਧ ਪਿਆਉਂਦੇ ਹਾਂ, ਪੂਰਾ ਅੱਗੇ ਨੂੰ ਝੁੱਕ ਕੇ ਬੱਚੇ ਨੂੰ ਫੀਡਿੰਗ ਕਰਵਾਉਂਦੇ ਹਾਂ। ਜਦੋਂ ਵੀ ਬੱਚੇ ਨੂੰ ਫੀਡ ਕਰਾਉਣੀ ਹੈ, ਤੁਸੀਂ ਬੈੱਡ ਦੇ ਉੱਪਰ ਬੈਠ ਕੇ ਪਿੱਛੇ ਢੋ ਲਗਾ ਕੇ ਜਾਂ ਪਿੱਛੇ ਬੈਕ ਨੂੰ ਸਪੋਰਟ ਦੇ ਕੇ ਹੀ ਬੱਚੇ ਨੂੰ ਫੀਡਿੰਗ ਕਰਾਉਣੀ ਹੈ। ਆਪਣਾ ਪੋਸਚਰ ਸਹੀ ਰੱਖਣਾ ਹੈ, ਸਿੱਧੇ ਰਹਿ ਕੇ ਬੱਚੇ ਨੂੰ ਫੀਡਿੰਗ ਕਰਾਉਣੀ ਆ। ਅੱਗੇ ਸਾਹਮਣੇ ਆਪਣੀ ਬੁੱਕਲ ਦੇ ਵਿੱਚ ਸਿਰਹਾਣਾ ਵਗੈਰਾ ਰੱਖ ਕੇ, ਉਹਦੇ ਉੱਪਰ ਬੱਚੇ ਨੂੰ ਰੱਖ ਕੇ, ਨੀਚੇ ਹੱਥ ਰੱਖ ਕੇ ਫਿਰ ਪ੍ਰੋਪਰਲੀ ਫੀਡਿੰਗ ਕਰਾਉਣ ਦੀਆਂ ਵੀਡੀਓਜ਼ ਵੀ ਹੈਗੀਆਂ YouTube ਦੇ ਉੱਪਰ, ਉਹ ਤੁਸੀਂ ਦੇਖ ਕੇ ਬੱਚੇ ਨੂੰ ਫੀਡਿੰਗ ਕਰਾਉਣੀ ਹੈ। ਜੇ ਤੁਸੀਂ ਇਹ ਵਾਲੇ ਧਿਆਨ ਰੱਖੋਗੇ ਤਾਂ ਤੁਸੀਂ Backpain ਤੋਂ ਬਚ ਸਕਦੇ ਹੋ। ਤੇ ਅਗਲੀ ਚੀਜ਼ ਕੀ ਹੈ ਕਿ ਆਇਰਨ, ਫੋਲਿਕ ਐਸਿਡ ਤੇ ਕੈਲਸ਼ੀਅਮ ਦੀ ਜਿਹੜੀ ਮੈਡੀਸਨ ਹੈਗੀ ਆ, ਆਪਣੇ Doctor ਦੀ ਸਲਾਹ ਦੇ ਨਾਲ ਉਹ ਤੁਸੀਂ 3 ਮਹੀਨੇ ਲਗਾਤਾਰ ਉਹ ਲੈਣੀ ਹੁੰਦੀ ਹੈ। ਨੈਕਸਟ ਕੀ ਹੈ ਕਿ 3 ਮਹੀਨੇ ਆਪਾਂ ਪੌੜੀਆਂ ਚੜ੍ਹਨ ਤੋਂ ਪਰਹੇਜ਼।